Manpuri Dairy Farm ਕਠਿਆਲਾ ਤੇ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ ਜੀ। Manpuri Dairy Farm ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਜੀ। ਜਿਹੜੇ ਵੀ ਇਸ ਚੈਨਲ ਨਾਲ ਵੀਰ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਇੱਕ ਵੈੜ ਸੂਣ ਵਾਲੀ ਆ ਅਤੇ ਆ ਪਹਿਲੇ ਸੂਏ ਝੋਟੀ ਵੀਰ ਜੀ, ਇਹ ਵੀ ਸੂਣ ਵਾਲੀ ਜੀ। ਆਹ ਝੋਟੀ ਜਿਹੜੀ ਸੂਈ ਜੇ ਤਾਜ਼ੀ ਬਿਲਕੁਲ, ਆਹ ਵੀ ਝੋਟੀ ਸੂਣ ਵਾਲੀ ਜੇ ਤੇ ਆਹ ਵੀ ਝੋਟੀ ਸੂਣ ਵਾਲੀ ਜੇ ਆਪਣੇ ਕੋਲ। ਆਹ ਵੇਖ ਲਓ ਵੀਰ ਜੀ, ਇਹ ਸਾਰੇ ਅੱਜ ਆਪਣੇ ਕੋਲ 7-8 ਦੇ ਕਰੀਬ ਮੱਝਾਂ ਜਿਹੜੀਆਂ ਸੂਣ ਵਾਲੀਆਂ, ਕੋਈ ਵਿੱਚੋਂ ਸੂਈਆਂ ਜੇ, ਇੱਕ ਵੈੜ ਜੇ, ਇਹ ਵਿਕਾਊ ਜੇ। ਜਿਹੜੇ ਵੀਰ ਨੇ ਖਰੀਦਣੀ ਉਹ ਸੰਪਰਕ ਕਰ ਸਕਦੇ ਹਨ। ਐਡਰੈਸ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 9855476701। ਜਿਹੜੀ ਵੀਰ ਵੀ ਕਿਸੇ ਨੇ ਵੀਡੀਓ ਕੋਈ ਵੀ ਮੱਝ ਪਸੰਦ ਕਰਨੀ, ਉਹਦੀ ਕੱਲੀ ਦੀ ਸਾਰੀ ਡਿਟੇਲ ਅਤੇ ਵੀਡੀਓ ਜਿਹੜੀ ਉਹਦੇ ਅਸੀਂ WhatsApp 'ਤੇ ਪਾ ਦਾਂਗੇ, ਸੰਪਰਕ ਕਰ ਸਕਦੇ ਹਨ। ਵੀਡੀਓ ਨੂੰ ਵੇਖਣ ਤੇ ਧੰਨਵਾਦ ਵੀਰ ਜੀ।